ਸਾਈ ਦੀ ਕੱਢ ਕੇ
ਤੇ ਤੁਸੀਂ ਦੋਸਤੋ ਦੇਖ ਰਹੇ ਹੋ ਤੁੰਗ ਵਾਲੀ ਮੰਡੀ ਦੀ ਵੀਡੀਓ।
ਨਾਲੇ ਥਣਾ ਥਣਾ ਦੀ ਬੱਕਰੀ ਦੇਖੀ ਕਹੇ ਜੀ
ਹਰ ਵੀਰਵਾਰ ਮੰਡੀ ਲੱਗਦੀ ਹੈ ਤੁੰਗ ਵਾਲੀ, ਪਹੁੰਚਿਆ ਕਰੋ ਸਾਰੇ। ਆਹ ਨਾਲ ਪੱਠ ਹੈਗੀ।
ਆਨੇ ਆਰਡਰ ਪਰ
ਕੀ ਮੁੱਲ ਕੀਤਾ ਬਾਈ?
20,000 ਰੁਪਏ
20,000 ਰੁਪਏ ਮੁੱਲ ਕੀਤਾ ਜੀ। ਆਹ ਪੱਠ ਨਾਲ ਤੇ ਉਹ ਬੱਕਰੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਪੱਠ ਦੇ ਕਾਰਡ ਨਾਲ ਦੇ ਨਾਲ
ਆ ਜਾ ਮੈਨੂੰ ਇੱਧਰਲੀ ਸਾਈਡ, ਇੱਥੇ ਆ ਜਾ, ਇੱਥੇ।
ਸਾਰੇ ਨਾਲ
ਉਹ ਦੇਣੀ
ਦੱਸ ਦੋ ਬਾਈ ਜੀ, ਤੁਸੀਂ ਦੱਸ ਦਿਓ ਬਾਈ ਜੀ, ਨਹੀਂ ਚੀਜ਼ ਹੈ ਪਾ ਲਓ ਆਪਦੀ ਗੱਲ।
ਆਹ ਗੱਲ ਨੇ ਦੇਸੀ ਆ, ਲਾ ਲੱਖਾਂ ਦੀਆਂ ਸਿੰਘ ਕਿੱਦਾਂ
ਬਈ ਬਾਈ ਜੀ ਦੇਖੋ ਮੇਰੀ ਗੱਲ ਸੁਣੋ, ਕੁਆਲ ਸਾਡੇ ਕੋਲ ਤਾਂ ਪਾਲੇ ਦੀ ਮਾਰੀ ਪਈ ਆ ਬੱਕਰੀ, ਪੱਠ ਪੁੱਠ ਦੇ ਕਹੇ ਜੀ ਮਗਰ ਹੈਗੀ, ਨਾਲੇ ਪੱਠ ਬੱਕਰਾ ਦੇ।
ਉਹ ਪਾਲਾ ਸੀਗਾ ਆ ਥਣ ਦਿਖਾਈ ਨੀ ਖੋਲ ਕੇ ਮੜੀ ਕਿਤੇ ਪਿੱਛੋਂ ਕਾਣੀ ਮੀਣੀ ਨਿਕਲ ਜੇ ਆਲਾ ਕੋ ਪਹਿਲਾਂ ਦੇਖਣੀ ਸੀ ਕਿਉਂ ਬਈ ਥਣ ਦਿਖਿਆ ਪਹਿਲਾਂ ਖੋਲ ਕੇ, ਹੁਣ ਬੰਦੇ ਅਣਜਾਣ ਨੇ ਬਾ ਲੋਟ ਹੈ।
ਹਾਂ ਜੀ ਹਾਂ, ਥਣ ਦੇਖੋ, ਥਣ ਦੇਖੋ, ਤਸੱਲੀ ਕਰੋ। ਹਾਂ ਜੀ ਹਾਂ ਜੀ ਹਾਂ, ਤਸੱਲੀ ਕਰੋ, ਤਸੱਲੀ ਕਰੋ, ਤਸੱਲੀ ਕਰੋ। ਆਜੋ ਆਜੋ, ਮਾਰ ਲੈ ਤਾਰਾ ਮਾਰ।
ਖੜ ਜਾ, ਮੈਂ ਤਾਰਾ ਮਾਰ ਲਾ, ਫੜੀ ਬੈਠ ਨੂੰ
ਪਿੱਛੇ ਹੋ ਜਾ ਮੈਨੂੰ ਥੋੜਾ ਜਿਹਾ, ਬਾਹਲੀ ਅੱਗੇ ਨਾ ਜਾਇਆ ਕਰ।
ਪੱਟਾ ਫੜ ਲੈ ਖਾ ਚੁੰਗਣ ਦੇ ਨੇ।
ਹਾਂ ਖੋਲ ਲੈ, ਖੋਲ ਲੈ।
ਸਾਡਾ ਸੌਦਾ ਨਾ ਬਣਿਆ ਤੇਰੀ ਵਿਕਤਾ ਜਾਊ।
ਕੋਈ ਨਾ ਜੀ, ਕੋਈ ਨਾ, ਕੋਈ ਨਾ, ਚੰਗਾ
ਗਰੀਬ ਆਦਮੀ ਦੇ ਹੋਈ ਪੱਠਾ ਖੜਾ ਖੋਈ ਖਰਾਬ ਕਰਨਾ ਬੰਦ ਝੋਲਾ।
ਖੋਲੋ ਖੋਲੋ ਖੋਲੋ, ਥੱਲੇ ਬੰਦੇ ਨੂੰ ਜੀ। ਹਾਂ ਕੋਈ ਗੱਲ ਨਹੀਂ, ਤਸੱਲੀ ਕਰੋ ਆਪਦੀ, ਕਿ ਹੈਗਾ ਨਾ ਜੀ ਗੱਲ। ਹਾਂ ਚੀਜ਼ ਹੈ ਸੋਨੇ ਵਰਗੀ ਜੀ ਇਹ।
ਜਿੱਥੇ ਤੂੰ ਬੋਲਦਾ ਉੱਥੇ ਨਹੀਂ ਮਿਲਦੀ।
ਖਿੱਚੇ ਰੱਖ ਰੇ।
ਖਿੱਚੇ ਰਾਗ ਮਾੜੀ ਪੱਠ ਆ ਯਾਰ,
ਪਿੱਛੇ ਹੋ ਜਾ, ਪਿੱਛੇ
ਇਹ ਤਾਂ ਭਾਈ ਗੱਲ ਸੁਣ, ਕਹਿੰਦੇ ਨੇ 10, ਪਰ ਮੈਂ ਇਹਨਾਂ ਦੀ ਗੱਲ ਨਹੀਂ ਮੰਨਦਾ।
ਕੋਈ ਗੱਲ ਨਹੀਂ।
11,000 ਦੀ ਦੇ ਪੱਠ। ਉਹ ਸੁੱਕੀ ਦਾ ਭਈਆ ਦੇਸੀ ਐ
ਹਾਂ ਜੀ
ਲੈ ਫੜ ਪੈਸੇ।
ਬਣਨਾ ਇਹਦਾ ਬਣਨਾ ਨਹੀਂ ਸੌਦਾ ਜੀ।
ਹੋਰ ਕੀ ਬਣੂਗਾ, ਕਿੱਥੇ ਬਣੂਗਾ? ਖਾ ਲਾਂਦੇ ਹੁਣ ਤਾਂ ਇਹਨੂੰ ਇੱਥੇ ਹੀ ਖੜ ਜਾਂਦੇ ਅਸੀਂ।
ਨਾ, ਉੱਥੇ ਹੀ ਆ ਜੀ,
ਹੋ
ਹਾਂ ਜੀ ਹਾਂ,
11 ਦੀ
ਮਾਰ ਲੈਣ ਦੇ। 11 ਕੀ ਆਉਂਦਾ ਜੀ ਬੱਕਰੀ ਆਉਂਦੀ ਹੈ।
ਸਾਹਮਣੇ ਹੋ ਜਾ ਉੱਥੇ ਪੱਠ।
ਆਉਂਦੀਆਂ ਨੇ ਵਾਧੂ।
5 6 6000 ਦਾ ਪੱਠ ਹੈ ਮਗਰ ਇਹ ਦੇਖੋ, 6-7000 ਦੀ
ਐ ਕਰੀ ਇਹਨੂੰ ਤੂੰ ਰੱਖ ਲਈ, ਕੁਆਲਿਟੀ ਅਸੀਂ ਰੋਜ਼ੇ ਦੇਖਦੇ ਹਾਂ।
ਕੁਆਲਿਟੀ ਹੈ ਕਿ ਨਾ ਜੀ ਗੱਲ।
ਤੂੰ ਕਿਹੜਾ ਮਾੜਾ ਹੈ, ਤੂੰ ਕਿਹੜਾ ਮਾੜਾ ਦੇ ਮੁੰਦਰਾਂ ਤੇਰੇ ਕੀ ਸੋਹਣੀਆਂ ਆ ਦੇਖ।
ਚੀਜ਼ ਦੇਖੋ ਕਹੇ ਜੀ ਹੈਗੀ। ਹਾਂ ਜੀ ਨਹੀਂ, ਮੈਂ ਤਾਂ ਮਾੜਾ ਹੀ ਹੈਗਾ, ਮੈਂ ਤਾਂ ਮਾੜਾ ਹੀ।
ਹੈ ਮਾੜਾ ਕਿੱਥੇ ਆ ਤੂੰ?
ਹਾਂ
ਉਧਰ ਮੂੰਹ ਕਰ ਵੀਡੀਓ ਕਰਨੀ ਆ। ਦੇਖਾ ਬੰਦੇ ਨੇ ਪਾਰਖੇ ਨੇ ਜਨਾਨੀ ਵਾਲੀਆਂ ਮੁੰਦਰਾਂ ਕੀ ਸੋਹਣੀਆਂ। ਤੂੰ ਕਿਹੜਾ ਮਾੜਾ ਹੈ? ਲੈ ਫੜ 11,000।
ਬਾਈ ਪੱਠ ਸਾਹਮਣੇ ਵਗ ਜਾ ਉੱਥੇ।
ਕੋਈ ਗੱਲ ਨਹੀਂ, ਕਹਿਣ ਨੂੰ ਭਾਵੇਂ ਤੁਸੀਂ ਭਾਵੇਂ ਕਹਿ ਦੋ ਹੈਗਾ।
ਫਿਰ ਹੋਰ ਕਿੰਨੇ ਦੇਣੀ ਐ ਤੂੰ ਦੱਸ ਦੇ।
19 ਦੀ ਲੈ ਜਾਓ।
ਨਾ 19 ਜੀ ਨਹੀਂ, ਮੈਂ ਤਾਂ ਚੱਲ ਜਾਂਦੇ ਜਾਂਦੇ ਤੇਰੇ ਨਾਲ ਮੱਥਾ ਮਾਰ ਲਈ।
ਨਾ ਜੀ ਕੋਈ ਗੱਲ ਨਹੀਂ, ਮੱਥਾ ਮਾਰੋ ਲੱਖ ਵਾਰੀ ਹੈ ਕਿ ਨਾ ਗੱਲ।
12,000 ਦੀ ਦੇਣੀ ਹੈ, 12.5 ਦੀ, 13 ਦੀ।
ਨਹੀਂ ਬਣਨੀ, ਨਹੀਂ ਬਣਨੀ, ਨਹੀਂ ਬਣਨੀ।
ਦੱਸ ਹੁਣ ਕੀ ਕਰਾਂ ਬਈ?
ਅਸੀਂ ਵੀ ਮਹਿੰਗੀ ਚੱਕ ਕੇ ਲਿਆਉਂਦੇ ਆ, ਅਸੀਂ ਕਿਹੜੇ ਘਰੋਂ ਹੀ
ਲੜੋ।
ਕਿਉਂ ਚੱਕੀ ਮਹਿੰਗੀ ਤੈਂ?
ਲਿਆਉਂਦੇ ਹੈਗੇ ਆ ਜੀ, ਹੈ ਕਿ ਨਾ ਗੱਲ।
ਕਾਹਤੋਂ ਚੱਕੀ ਆ? ਹਾਂ ਬਾਬਾ
ਚੀਜ਼
ਧੱਕੇ ਦੇ ਇਹਨੂੰ, ਪਰ ਪਰੇ ਧੱਕੇ ਦੇਵੇਂਗਾ ਫੇਰ ਹੀ ਬਣੂ ਮੰਨੂਗਾ।
ਹੈ ਉਹ ਚੱਲ ਕਾਹਨੂੰ ਆਪਾਂ ਨੇ,
ਬਾੜ ਚ
ਨਹੀਂ, ਚੀਜ਼ ਵੀ ਸੋਹਣੀ
ਅਗਲਾ ਪੁੱਗਦਾ
ਮਾਰ ਜਾ ਕੇ।
ਹੈਗੀ ਬਾਈ ਜੀ, ਪੈਸੇ ਚੀਜ਼ ਤੇ ਹੀ ਲੱਗਦੇ ਨੇ,
ਦੇਵੇ ਨਹੀਂ, ਕਾਹਨੂੰ ਗਰੀਬ ਆਦਮੀ ਦੇ ਧੱਕੇ ਮਾਰਨੇ ਨੇ ਆਪਾਂ ਨੇ।
ਨਹੀਂ, ਧੱਕੇ ਮਾਰੇ ਬਿਨਾਂ ਗੱਲ ਨਹੀਂ ਬਣਦੀ। ਇਹ ਜਨਾਬ ਕਹਿੰਦਾ ਹੁਣ।
ਚੀਜ਼ ਤੇ ਪੈਸੇ ਲੱਗਦੇ ਆ ਰਾਜੂ, ਤੈਨੂੰ ਪਤਾ ਹੀ ਹੈ।
13.5 ਦੀ ਦਿੰਨਾ।
ਨਹੀਂ ਦਿੰਦਾ ਜੀ, ਹੈਗਾ ਨਾ ਗੱਲ।
ਨਾ
ਕੋਈ ਗੱਲ ਨਹੀਂ ਬਾਈ ਜੀ,
ਤੂੰ ਵੀ ਭਾਂ ਮਾੜਾ ਮੋਟਾ।
ਫਿਰ ਹੁਣ ਮੈਂ ਤਾਂ ਲਾਉਂਦਾ ਨਾ ਬਹੁਤ ਕੁਛ ਕਹਿਤਾ ਇਹਨੂੰ।
ਮੈਂ ਕਿਹਾ ਤਾਂ ਸਹੀ, ਮਾੜਾ ਜਿਹਾ ਤਾਂ ਐਂ ਕਰ, ਤਾਂ ਉਧਰ ਕਰ ਮਾੜਾ ਜਿਹਾ ਨੂੰ।
18 ਦੀ ਲੈ ਜਾਓ ਜੀ ਬਸ,
ਲੈ ਦੇਣੀ ਹੈ ਦੇਈ, ਮੈਂ ਵੀ ਹੁਣ ਦੁਬਾਰੇ ਤੈਨੂੰ ਕਹਿੰਦਾ ਨਹੀਂ ਵੀ ਚੱਲ
ਹੈਗਾ ਨਾ ਗੱਲ। ਇੱਕ ਗੱਲ ਕਹੀ, ਇੱਕ ਜਮਾ ਇੱਕ ਕਹੀ, ਬਸ ਜਮਾ ਇੱਕ।
ਪੂਰੀ 14 ਦੀ ਪੱਕਾ।
ਨਹੀਂ ਬਣਨਾ ਬਾਈ, ਨਹੀਂ ਬਣਨਾ ਬਾਈ, ਨਹੀਂ ਬਣਨੀ ਬਾਈ, ਨਹੀਂ ਬਣਨੀ ਹੈਗੀ।
ਹਾਂ ਸਹੀ ਲਾਤੇ
ਨਾ ਜੀ ਨਾ ਜੀ, ਨਹੀਂ ਬਣਨੀ, ਨਹੀਂ ਬਣਨੀ ਬਾਈ।
ਮਹਿੰਗੀ ਲੈਂਦੇ ਹੋ ਬੱਕਰੀ ਵੀ ਦੇਖੋ, ਸੋਨੇ ਵਰਗੀ ਬੱਕਰੀ ਹੈਗੀ, ਕੋਈ ਐ ਥੋੜੋ ਹੈਗਾ ਜੀ।
ਤੇ ਨੋਟ ਵੀ ਵੇਖ ਕਾਇ ਧਾਰੀਆਂ ਨਿਕਲਦੀਆਂ ਚੋਂ।
ਹੈਗਾ ਨਾ ਗੱਲ। ਥੋੜੇ ਲੈ ਲਓ।
ਉਹ 500 ਰੁਪਿਆ ਹੋ ਮੈਨੂੰ ਵੀ
ਹਾਂ
ਹਾਂ
ਦੇਣਗੇ,
ਨਹੀਂ ਜੀ ਦੇਣਗੇ, ਹੈਗਾ ਨਾ ਆਪਾਂ
ਦੇਣਗੇ, ਉਹਦੇ 15 ਚ ਪਈ ਗਈ।
ਉਹਨਾਂ ਨੂੰ ਤਾਂ 15 ਚ ਪੈ ਗਈ।
ਨੂੰ ਕੁਛ, ਆਪਾਂ ਨੂੰ ਪੱਲਿਓਂ ਜਾਣਗੇ ਫਿਰ ਉਹਦਾ ਕੀ ਫਾਇਦਾ ਹੈਗਾ, ਹੈਗਾ ਨਾ ਵਪਾਰ ਕਰੇ ਦਾ, ਹੈਗਾ ਨਾ ਜੀ।
ਤੇ 18 18 ਦੀ ਹੋਰ ਨੂੰ ਵੇਚਣੀ ਤਾਂ ਲੈਂਦੇ ਨਹੀਂ।
ਹਾਂ
ਤੇਰੀ ਮਰਜ਼ੀ ਭਾਈ।
ਮੇਰੇ ਤਾਂ ਰੁਪਈਏ ਵੀ ਪੰਜੇ ਦੇ ਆਪਦੇ ਘਰ
ਨਾ ਜੀ ਕੋਈ ਗੱਲ
ਉਹ ਰਾਇ ਕਰ ਲਾ ਮੁੰਡਿਆ, ਉਹ ਰਾਇ ਕਰ ਲਾ ਹਜੇ ਤੇਰਾ ਬੁੜੇ ਨਾਲ
ਵਾਲੇ
ਨਾ ਜੀ, ਰਹਿ ਹੀ ਹੈਗੀ।
ਤੈਨੂੰ ਛਡਾ ਦਿੰਦਾ ਇਹ।
ਸਾਮੀ ਗੱਲ ਦੱਸਤੀ
ਉਹ ਤਾਂ ਪਹਿਲਾਂ
ਹੋ ਗਿਆ
ਸਾਮੀ ਗੱਲ
ਮੰਨਦਾ
ਹੋ ਗਿਆ, ਭੱਜ
ਦੱਸਤੀ ਆਪਾਂ ਨੇ,
ਭੱਜ ਕੇ
ਕੇ
ਆਪਾਂ
ਵਗ ਜਾ।
ਹਾਂ ਹਾਂ, ਆ ਕਰ,
ਸਾਮੀ ਗੱਲ ਦੱਸਤੀ ਹੈਗੀ।
ਭੱਜ ਕੇ।
ਆ ਕਰ, ਕਦੋਂ ਦਾ ਕਹੀ ਜਾਂਦਾ ਹੁਣ ਕਦੋਂ ਦਾ ਕਹੀ ਜਾਂਦਾ ਤੈਨੂੰ ਵੀ ਉਹ ਪਾ ਕਰ ਕੁਛ, ਦੋ ਧੱਕੇ ਦੇ
ਪਰੇ ਲੈ ਜਾ ਇਹਨੂੰ। ਹਾਂ ਚੰਗਾ ਦਿਓ ਮੁੰਡਿਆ, ਚੁੰਗੀ ਆ।
ਨਹੀਂ ਹੁੰਦੀ, ਨਹੀਂ ਹੁੰਦੀ, ਓਏ ਨਹੀਂ ਹੁੰਦੀ।
ਆ ਲਿਆ ਲਿਆ ਕਿਹੜਾ ਦੇ ਕਿਨੂੰ ਆਇਆ ਕਿਹੜਾ ਲੈ ਕੇ ਆ
ਜਿਹੜਾ ਦੇ ਕੇ ਲਿਆ
ਪੱਠ ਮੁੱਲ ਲੱਗੀ ਜਾਂਦਾ ਹੈਗਾ, ਪੱਠ ਉਹਨਾਂ ਬੱਕਰੀ ਦੇਖੋ ਕਿਹੋ ਜਿਹੀ ਹੈਗੀ।
ਇਹ ਕਹਿੰਦਾ ਵੀ ਸਾਡੇ ਉਸ ਦੀ ਦਵਾ ਦੇ 17 ਦੀ। ਮੈਂ ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਹਾਂ 500 ਰੁਪਇਆ ਘੱਟ ਕਰ ਦਾਂਗੇ, ਹੈ ਕਿ ਨਾ ਜੀ ਗੱਲ।
ਮਿਰਚਾਂ ਲਿਆਇਆ ਨਾਲ
ਹੁੰਦੀ ਕਿਵੇਂ ਨਹੀਂ, ਪੱਠ ਤਾਂ ਦੇਖੋ 7000 ਰੁਪਏ ਦਾ ਪੱਠ ਹੈ ਮਗਰ।
ਲੈ ਦਈ ਨਾ ਦਈ ਯਾਰ, ਆ ਮੇਰੇ ਵਾਲੀ ਸਾਈ ਫੜ,
ਹਾਂ
ਆਈ ਫੜ ਆ ਫੜੀ।
ਤੂੰ ਤੇਰੀ ਮਰਜ਼ੀ ਹੈ।
ਹਾਂ ਨਹੀਂ ਬਾਈ ਜੀ ਹੁੰਦੀ ਹੈਗੀ 500 ਨਾਲ ਰਹਿਣ ਦੇ ਰਾਜੂ ਆ ਜਾ।
14.5 ਦੀ ਹੋ।
ਨਹੀਂ ਹੁੰਦੀ।
ਕਿਉਂ ਗਾਹਕਾਂ ਨੂੰ ਟੱਕਰਦਾ?
ਨਹੀਂ ਜੀ ਗਾਹਕਾਂ ਨੂੰ ਵਿਕੂਗੀ ਜੀ ਬੱਕਰੀ, ਦੇਖਿਓ ਤੇ ਬੱਕਰੀ ਵਿਕੂਗੀ, ਹੈ ਕਿ ਨਾ ਗੱਲ,
ਮੇਰੇ ਬਾਤ ਦੀ ਗੱਲ ਨਹੀਂ। ਵਿਕਣ ਨੂੰ ਇਹੀ ਹੀਰ
ਉਹ ਵਿਕਦੀ ਤਾਂ ਹੈ, ਵਿਕੀ ਤਾਂ
ਹਾਂ ਹੈ ਕਿ ਨਾ
ਵਿਕੂ,
ਜਾਂਦੀ ਹੈ।
ਜੀ ਗੱਲ।
ਹੋਰ ਕੀ ਵਿਕੂ? ਇਹ ਹੀਰ ਨੂੰ ਪਸੰਦ ਕਰੂਗਾ। ਲਾ ਓ ਤੇਰਾ ਦਿਮਾਗ ਹੱਲ ਜੇ ਤੇਰਾ।
ਨਹੀਂ ਜੀ ਦਿਮਾਗ ਹਾਂ
ਆ ਕਿਆ ਤੇਰੇ ਦਿਮਾਗ 'ਚ ਕੀੜਾ ਵੜ ਗਿਆ ਤੇਰੇ।
ਲੈ ਕਰੀ ਲੈ
ਨਹੀਂ ਬਣਨਾ, ਨਹੀਂ ਬਣਨਾ ਬਾਈ,
ਬਣਾ ਦੇ ਬਸ ਹੁਣ ਤਾਂ
ਪੂਰੀ 15 ਦੀ ਬਸ।
ਨਹੀਂ ਬਣਨਾ, ਨਹੀਂ ਬਣਨਾ,
ਬਸ
ਓਏ
ਨਹੀਂ ਬਣਨਾ,
ਦੇ
ਹੁਣ ਤਾਂ ਠੀਕ ਆ,
ਨਹੀਂ ਨਹੀਂ
ਪੈਸੇ ਕੱਢ ਕੇ
ਦੇ ਉਹ ਪੈਸੇ ਮੁੰਡਿਆ।
ਦੇ
ਨਾ ਨਾ
ਦੇ, ਪੈਸੇ,
ਪੈਸੇ, ਪੈਸੇ ਪੈਸੇ ਤਾਂ ਦਿਓ ਹੁਣ।
ਓਏ ਬੈਂਗ ਕੰਮੀ ਜਗ੍ਹਾ
ਪੈਸੇ ਕੱਢ, ਤੂੰ ਦਿਮਾਗ ਹੱਲ।
ਮੈਂ ਕਹਾਂ ਨਹੀਂ ਬਣਨਾ ਵੀ, ਨਹੀਂ ਨਹੀਂ ਬਣਨਾ, ਮੈਂ ਕਹਾਂ ਨਹੀਂ ਬਣਨਾ ਹੈਗਾ।
ਬਣ ਗਿਆ
ਆ ਫੁੱਟਿਆ ਹੈ ਆਦਮੀ ਕਿਵੇਂ
ਉਹ ਫੁੱਟਿਆ ਹੋਇਆ ਨਹੀਂ ਬਣਨਾ, ਆਪਣੀ ਹੈਗਾ ਨਾ ਗੱਲ, ਚੀਜ਼ ਸੋਹਣੀ ਹੈਗੀ,
ਜਮਾ ਇਹ ਗੱਲ
ਹੈ?
ਨਹੀਂ ਬਣਨਾ ਹੈਗਾ।
ਓਏ ਚੀਜ਼ ਕਿੰਨੀ ਕੁ ਸੋਹਣੀ ਐ ਨਾ, ਨਕਾ ਤੇ ਐ ਜਮਾ।
ਬੱਕਰੀ ਬੱਕਰੀ ਦੇਖੋ ਕੰਨਾਂ ਦੀ, ਥਣਾ ਥਣਾ ਦੀ, ਕੰਨਾਂ ਦੀ ਦੇਖੋ ਕਿਹੋ ਜੀ ਸੋਹਣੀ ਸੁਨੱਖੀ ਹੈਗੀ,
ਔਲਾ ਮੰਨੀ
ਹਾਂ ਤਾਂ 2 ਦਿਨਾਂ ਦਾ ਦੁੱਧ ਰੁਕਿਆ ਹੈ ਤੇਰਾ।
ਹੈ ਕਿ ਨਾ ਜੀ ਗੱਲ। ਨਹੀਂ ਜੀ ਨਹੀਂ ਨਹੀਂ,
ਹੋ
ਮੋਗੇ ਵਾਲੀ ਡੇਅਰੀ ਨੂੰ ਭਾਉ ਕਰ ਦੂਗੀ ਕਰਾਸ।
ਹਰ ਟਾਈਮ ਚੁੰਗਦੀ ਆ ਪੱਠ, ਖੁੱਲੀ ਚੁੰਗੀ ਹੈ, ਕੈਰੀ ਪੱਠ ਹੈ ਮਗਰ ਜੀ ਇਹਦੇ,
ਦੱਸ ਕੇ ਨਰਾਤੇ ਪੰਡਤ ਦੀ ਡੈਰੀ ਚ ਪਾਉਣਾ ਦੁੱਧ
ਕੈਰੀ ਪੱਠ ਹੈ, ਹੈ ਕਿ ਨਾ ਗੱਲ।
ਨਾ ਠੀਕ ਹੈ
ਹੈ।
ਬੋਲ
ਹਰ ਟਾਈਮ ਪੱਠ ਚੁੰਗਦੀ ਹੈਗੀ।
ਕੈਰੀ ਤੂੰ ਲੈ ਜੀ,
ਪੱਟ ਤਾਂ ਚੁੰਗੂ ਜਦੋਂ ਨੇ ਜੰਮੀ ਐ, ਹੋਰ ਤੂੰ
ਹਾਂ ਆਪਾਂ ਖੁੱਲੀ ਛੱਡ ਦਿੰਦੇ ਆ ਇਹਨੂੰ,
ਤੂੰ ਵੀ ਤਾਂ ਤੇਰੀ ਮਾਂ ਦੇ ਚੁੰਗੇ।
ਚੁੰਗੇਗਾ ਨੂੰ।
ਨਾ, ਉਹਦਾ
ਚੁੰਗਦੇ ਤਾਂ ਸਾਰੇ ਹੀ ਨੇ।
ਹੁਣ ਦੇਣੀ ਨਹੀਂ?
ਕਿਹੜਾ ਵੇਚਦੇ ਤੇ
ਲੈ ਫੜਾ ਮੇਰੀ 5 ਵਾਲੀ ਸਾਈ।
ਨਹੀਂ
ਹਾਂ ਮੇਰਾ ਕਿਉਂ ਮੱਥਾ ਮਵਾਇਆ,
ਨਹੀਂ ਜੀ ਕੋਈ
ਉਹ ਵਧੀਆ ਓਏ, ਉਹ
ਘੰਟਾ ਹੋ ਗਿਆ।
ਨਹੀਂ ਭਾਈ, ਨਹੀਂ
ਨਾ ਮੋੜ,
ਉਹ ਨਾ ਮੋੜ ਠੀਕ ਹੈ,
ਬਣਨਾ ਨਹੀਂ, ਨਹੀਂ
ਉਹ ਠੀਕ ਆ ਓਏ ਤੇਰੇ
ਹੁਣ ਤਾਂ ਦੇਣੀ
ਉਹ ਰੁਪਈਏ
ਵਾਸਤੇ
ਐ
ਦਾ ਫੜਾ।
ਦੇਣੀ
ਨਹੀਂ ਦੇਣੀ? ਕਿੰਨੇ ਦੀ ਦੇਣੀ? ਇੱਕੋ ਹੀ ਦੱਸ ਦੇ।
17 ਦੀ ਲੈ ਜਾਓ ਬਸ, 500 ਕੱਟ ਕੇ ਆਪਾਂ, 500 ਕੱਟ ਕੇ ਬਸ, ਹੁਣ ਆਪਾਂ ਐ ਨਹੀਂ ਕਰਨਾ, ਕੋਈ ਗੱਲ ਨਹੀਂ।
ਨਾ ਇੱਕੋ ਹੀ ਦੱਸ ਦੇ, ਇੱਕੋ ਹੀ, ਇੱਕੋ ਹੀ। ਹਟ ਜਾ ਓਏ। ਲੈ ਪੂਰੀ 15 ਦੀ ਦੇ।
ਉਹ 15 ਸੁਣੀ ਜਾਨਾ ਮੈਂ ਤਾਂ, ਉਹ ਨਹੀਂ
15.5
ਪਰਚੀ ਕਰਾ ਦੇ।
ਹੁਣ ਤੇ ਚੱਕ ਦੇ।
ਆਏ ਬਸ।
ਬਹੁਤਾ
ਨਾ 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 ਨਾ, 15.5 ਦੀ।
ਬਸ ਹੋ ਗਿਆ ਹੁਣ, ਹੁਣ ਨਹੀਂ ਭੱਜਣਾ।
ਖੋਲ
ਬੋਲ ਮੁੰਡਿਆ,
ਖੋਲ ਖੋਲ
ਖੋਲ,
ਦੇਣ ਯਾਰ ਉਹੀ ਤਾਂ ਹੈ।
ਖੋਲ ਖੋਲ। ਉਹ ਬਾ ਫੜਾ ਦੇ ਕੋਈ ਨਹੀਂ।
ਬੋਲ ਯਾਰ, ਵੇਚਿਆ ਕਰੋ ਜਾਨਵਰ
ਆ ਬਹੁਤੇ ਮੱਤੇ ਕੋਲ, ਮੱਤੇ ਕੋਲ, ਮੱਤੇ ਕੋਲ
ਉਹ ਵੀ ਦੋਸਤੋ ਸੌਦਾ ਹੋ ਗਿਆ 15.5 ਚ।
ਖਾ ਲੈ, ਖਾ ਲੈਣੇ ਦਾ ਤੇਰੀ ਹੋ ਗਈ ਹੁਣ।
ਨਾ ਖੋਲੇ ਮੁੰਡਿਆ,
ਖਾ ਲੈ, ਮੁੱਕਰ ਕੇ ਦਿਖਾਵੇ।
ਆਦੀ ਦੇਖੋ ਨਾ ਮੈਂ
ਇਹ ਪੰਜਾ ਠੋਲੂ ਮੇਰਾ।
ਨਾ ਖੋਲੀ ਤਾਲਾ ਮੋੜ, ਹੋਰ ਵੀ ਮੋੜ।
ਲੋ ਜੀ ਪੰਜਾ
ਇਹ ਜਾਦੂ ਕਰਿਆ ਇਹਦੇ ਚ,
ਜਾਦੂ ਕਰਿਆ ਤਾਂ ਹੀ ਕੱਟ ਦਵਾਤੀ 1500।
ਹਾਂ ਗੱਲ ਕਰੀ ਜਾਊ ਲਾ ਓਏ
ਬਾਬੇ ਤੋਂ ਤਵੀਤ ਕਰਾਇਆ ਹੈ ਠੋਲੂ ਦੇ ਵਿੱਚ।
ਹਾਂ 1500 ਕੱਟ ਦਵਾਤੀ।
15
ਹਾਂ
ਹਾਂ
ਕਿਉਂ ਹਜੇ ਵੀ
ਹੋਰ
ਜਿਵੇਂ ਗਾਉਣ ਵਾਲਾ ਨਹੀਂ ਕਹਿੰਦਾ, ਮੈਂ ਕਹਿੰਦਾ ਕਿਸੇ ਬਾਬੇ ਤੋਂ ਤਵੀਤ ਕਰਾਉਂਦੀ ਤੂੰ
ਉਹ
ਹਾਂ
ਉਹ ਰਾਜੂ ਤੈਨੂੰ ਕਹਿ ਧੱਕਾ ਦੇ ਹੋਇਆ ਕੰਮ
ਹੈ। ਹੋ
ਹੋ ਗਿਆ ਨਾ ਧੱਕਾ,
ਪਹਿਲਾਂ
ਗਿਆ ਬਾਬੇ, ਹੋ ਗਿਆ।
ਪਹਿਲੇ ਮਾਰਿਆ ਕਰ ਧੱਕਾ
ਤੇਰਾ, ਜੇ ਪਹਿਲਾਂ ਮਾਰਦਾ ਉਹ ਪਹਿਲਾਂ ਹੁੰਦਾ।
ਉਹ ਚੱਲ ਮੁੰਡਿਓ, ਸਿਰੇ ਪੱਠ ਕੋਈ ਮਾੜੀ ਨਹੀਂ, ਖਰਾਕ ਕਨੀਓ ਮਰੀ ਹੋਈ ਐ,
ਆਹੋ ਜੀ।
ਪੱਠ ਤਾਂ ਪੂਰੀ ਸਿਰੇ ਹੈਗੀ ਜੀ, ਥਣਾ ਥੁਣਾ ਦੀ ਪੂਰੀ ਵਧੀਆ ਦਾ, ਪੱਠ ਵੀ ਮਗਰ ਬਹੁਤ ਸੋਹਣੀ ਹੈ, ਗੁਲਾਬੀ ਨਸਲ ਦੀ ਹੈ।
ਸੇਵਾ ਕਨੀਓ ਮਰੀ ਹੋਈ ਐ। ਹਾਂ ਦੋ ਨਾਗ ਨੇ, ਦੋ ਨਾਗ।
ਹਾਂ
ਤੀਸਰਾ ਦੁੱਧ ਹੋ ਗਿਆ।
ਦੁੱਧ ਹੋ ਗਿਆ।
ਵਧੀਆ।
ਚੌਥਾ ਝੋਲਾ ਵੀ ਹੋ ਗਿਆ।
ਹੈ?
ਚੌਥਾ ਝੋਲਾ ਹੋ ਗਿਆ।
ਹਾਂ, ਚੌਥਾ ਝੋਲਾ, ਪੰਜਵਾਂ ਰੱਸਾ, ਛੇਵੀਂ ਗਾਨੀ, ਕਿਆ ਹੋ ਗਏ?
ਸੱਤਵਾਂ ਰਾਜੂ। ਸੱਤਵਾਂ ਰਾਜੂ ਆ।